ਜ਼ਿਲ੍ਹਾ kpoorthala ਦੇ ਪਿੰਡ ਹੋਠੀਆਂ ਲਾਗੇ school bus ਅਤੇ ਮੋਟਰਸਾਈਕਲ ਦੀ ਟੱਕਰ ਵਿੱਚ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ ਹੋਏ ਹਨ, ਜਦਕਿ ਇੱਕ ਬੱਚੀ ਦੀ ਮੌਤ ਹੋਈ ਹੈ। ਜ਼ਖਮੀਆਂ ਨੂੰ ਰਾਹਗੀਰਾਂ ਵੱਲੋਂ ਸਿਵਲ ਹਸਪਤਾਲ kpoorthala ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਅਨੁਸਾਰ ਸਿਮਰਨਜੀਤ ਸਿੰਘ ਵਾਸੀ ਮਨਸੂਰਵਾਲ ਬੇਟ ਆਪਣੀ ਪਤਨੀ ਤੇ ਦੋ ਬੱਚਿਆਂ ਸਮੇਤ ਸ਼ੇਖੂਪੁਰਾ ਤੋਂ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਵਾਪਸ ਮੋਟਰਸਾਈਕਲ ਤੇ ਆਪਣੇ ਪਿੰਡ ਨੂੰ ਆ ਰਿਹਾ ਸੀ। ਜਦੋਂ ਉਹ ਪਿੰਡ ਹੋਠੀਆਂ ਨੇੜੇ ਪੁੱਜੇ ਤਾਂ ਇੱਕ school bus ਨਾਲ ਉਹਨਾਂ ਦੀ ਟੱਕਰ ਹੋ ਗਈ, ਜਿਸ ਕਾਰਨ ਉਹਨਾਂ ਦੀ 7 ਸਾਲ ਦੀ ਬੇਟੀ ਦੀ ਮੌਤ ਹੋ ਗਈ। ਜਦਕਿ ਇਸ ਹਾਦਸੇ ਵਿੱਚ ਸਿਮਰਨਦੀਪ ਅਤੇ ਉਸ ਦੀ ਪਤਨੀ ਸੁਮਨ ਤੇ ਇੱਕ ਬੱਚੀ ਗੰਭੀਰ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ kpoorthala ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਜਲੰਧਰ ਰੈਫਰ ਕੀਤਾ ਹੈ।
ਇਹ ਬੱਸ 'ਚ ਭਾਜੀ ਵੱਜੇ, ਅਸੀਂ ਸਕੂਲ ਵਾਲੀ ਬੱਸ 'ਚ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਸ਼ੇਖੂਪੁਰੋਂ ਆ ਰਹੇ ਸੀ ਅਸੀਂ ਮੱਥਾ ਟੇਕ ਕੇ, ਉਹਨੇ ਬੱਸ ਵਾਲੇ ਨੇ ਟੱਕਰ ਮਾਰੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਇਹ ਜਿਹੜਾ ਬੱਚਾ ਦੀ ਡੈਥ ਹੋਈ ਆ, ਕਿੰਨੀ ਕੁ ਉਮਰ ਸੀ ਉਹਦੀ?
ਉਹ 7 ਸਾਲਾਂ ਦੀ ਸੀ।
ਠੀਕ।
ਸਾਡੇ ਕੋਲ ਹੋਥੀਆਂ ਪਿੰਡ ਤੋਂ ਜਾਣਕਾਰੀ ਮਿਲੀ ਹੈ ਕਿ ਉੱਥੇ ਇੱਕ ਐਕਸੀਡੈਂਟ ਹੋਇਆ ਹੈ। ਚਾਰ ਪੇਸ਼ੈਂਟ ਆਏ ਆ, ਵਿੱਚੋਂ ਇੱਕ ਬਰੋਡ ਡੈਡ ਹੈ ਐਂਡ ਤਿੰਨ ਹੈਗੇ ਅੰਡਰ ਟਰੀਟਮੈਂਟ। ਤੇ ਉਹਨਾਂ ਵਿੱਚੋਂ ਇੱਕ ਦਾ ਨਾਮ ਹੈ ਸਿਮਰਨਜੀਤ ਸਿੰਘ, ਉਹਦੀ ਵਾਈਫ ਸੁਮਨ ਐਂਡ ਉਹਨਾਂ ਦੀ ਇੱਕ ਬੱਚੀ ਹੈ ਜਿਹਦਾ ਨਾਮ ਹੈ ਬਾਣੀ, 1.5 ਸਾਲ ਦੀ ਬੱਚੀ ਹੈ।
ਅੱਛਾ ਜੀ। ਸਰ, ਜਿਹੜੀ ਡੈਥ ਹੋਈ ਆ ਉਹ ਕੀ ਨਾਂ ਉਹਦਾ?
ਉਹਦਾ ਨਾਮ ਹੈਗਾ ਆ ਕੌਰ, 7 ਸਾਲ ਦੀ ਲੜਕੀ ਹੈ।
ਕੀ ਨਾਮ ਜੀ ਉਹਦਾ?
ਉਹਦਾ ਸੀਰਤ ਕੌਰ ਨਾਮ ਹੈ, 7 ਸਾਲ ਦੀ ਲੜਕੀ ਹੈ।
ਅੱਛਾ ਜੀ। ਸਰ, ਜਿਹੜੇ ਬਾਕੀ ਪੇਸ਼ੈਂਟ ਹੈਗੇ ਆ, ਕਿਸ ਤਰ੍ਹਾਂ ਹੈਗੇ ਆ?
ਉਹਨਾਂ ਦੇ ਫ੍ਰੈਕਚਰਸ ਹੈਗੇ ਆ, ਹਨਾ, ਜੂਲੇ ਦੇ ਫ੍ਰੈਕਚਰ ਹੈਗੇ ਆ ਕਾਫੀ, ਤੇ ਬਾਕੀ ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ।
ਸਰ, ਰੈਫਰ ਕਰੋਗੇ ਕਿ ਇੱਥੇ ਰੱਖੋਗੇ?
ਸ਼ਾਇਦ ਰੈਫਰ ਹੀ ਹੈ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।